ਜਦੋਂ ਤਹਿਸੀਲਦਾਰ ਸਾਹਿਬ ਨੂੰ ਜਾ ਕੇ ਮੈਂ ਮਿਲਿਆ ਤਾਂ ਕਹਿੰਦੇ ਵੀ ਦੋ ਇਹਨਾਂ ਦੇ ਕੋਈ SDM ਸਾਹਿਬ ਦਾ ਫੋਨ ਆ ਇਹਨਾਂ ਰਿਸ਼ਤਿਆਂ 'ਚ ਤੇ ਦੋ ਰਿਸ਼ਤਿਆਂ ਕੋਈ ਜੇਈ ਸਾਹਿਬ ਦੀਆਂ ਕਹਿ ਰਹੇ ਨੇ। ਤਾਂ ਕਰਕੇ ਆਮ ਆਦਮੀ ਤਾਂ ਇੱਥੇ ਫਿਰ ਕੋਈ ਸੁਣਵਾਈ ਨਹੀਂ ਹੈਗੀ, ਇਕੱਲੇ ਸਿਫਾਰਸ਼ ਵਾਲੀਆਂ ਰਿਸ਼ਤੀਆਂ ਹੋ ਰਹੀਆਂ ਨੇ ਇਹਨਾਂ ਕੋਲ ਤਾਂ।
ਹੁਣ ਇੱਕ ਵਕੀਲ ਸਾਹਿਬ ਦੀਆਂ ਰਜਿਸਟਰੀਆਂ ਹੋ ਰਹੀਆਂ ਨੇ, ਬਾਕੀ ਦੇ ਕਿਸੇ ਦੀਆਂ ਕਰਨੀ ਨਹੀਂ।
ਜਿਹੜੀਆਂ ਕਿ ਬਾਬਿਆਂ ਦੀਆਂ ਨੇਗੀਆਂ, ਕੋਈ ਸਰਸ ਵਾਲੇ ਬਾਬੇ ਦੀਆਂ ਕਹਿ ਰਹੇ ਨੇ।
ਅੱਛਾ।
ਤੇ ਕਹਿੰਦੇ ਦੋ ਰਜਿਸਟਰੀਆਂ ਕਰਕੇ ਆਪਾਂ ਉਦੋਂ ਬਾਅਦ ਜਾਣਾ ਜੀ, ਕਹਿੰਦੇ ਸਾਡੀ ਇਲੈਕਸ਼ਨ ਡਿਊਟੀ ਆ।
ਅੱਛਾ।
ਜਦੋਂ ਅਸੀਂ ਆਏ ਤਾਂ ਦੇਖੋ 9-10 ਰਜਿਸਟਰੀਆਂ ਅੰਦਰ ਪਈਆਂ ਨੇ।
ਅੱਛਾ।
ਪਤਾ ਨਹੀਂ ਸਾਰੀਆਂ ਕਰਕੇ ਜਾਣਗੇ, ਕੀ ਕਰ ਰਹੇ ਨੇ। ਅਵਤਾਰ ਸਿੰਘ ਰੀਡਰ ਮੁਰਦਾਬਾਦ, ਨਾਇਬ ਤਹਿਸੀਲਦਾਰ ਭੀਖੀ ਮੁਰਦਾਬਾਦ।
ਰੀਡਰ ਅਤੇ ਨਾਇਬ ਤਹਿਸੀਲਦਾਰ ਦੇ ਖਿਲਾਫ ਵਕੀਲ ਭਾਈਚਾਰੇ ਨੇ ਕੀਤੀ ਨਾਅਰੇਬਾਜ਼ੀ, ਲਗਾਏ ਗੰਭੀਰ ਆਰੋਪ। GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਮਾਨਸਾ ਜ਼ਿਲ੍ਹੇ ਦੇ ਕਸਬਾ ਭੀਖੀ ਦੇ ਵਿੱਚ ਵਕੀਲ ਭਾਈਚਾਰੇ ਵੱਲੋਂ ਨਾਇਬ ਤਹਿਸੀਲਦਾਰ ਅਤੇ ਉਹਨਾਂ ਦੇ ਰੀਡਰ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਗਈ, ਵੱਖ-ਵੱਖ ਤਰ੍ਹਾਂ ਦੇ ਗੰਭੀਰ ਆਰੋਪ ਲਗਾਏ ਗਏ ਹਨ। ਆਓ ਵਕੀਲ ਭਾਈਚਾਰੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਵਿਸ਼ੇ ਤੇ ਕੀ ਕਹਿਣਾ ਹੈ। ਇਸ ਖਬਰ ਤੇ ਤਹਿਸੀਲਦਾਰ ਸਾਹਿਬ ਨੇ ਆਪਣਾ ਪੱਖ ਦੇਣ ਤੋਂ ਨਾ ਕਰ ਦਿੱਤੀ।
ਬਾਈ ਜੀ, ਕੀ ਨਾਮ ਹੈਗਾ?
ਮੇਰਾ ਤਰਨ ਕੁਮਾਰ ਐਡਵੋਕੇਟ।
ਵਕੀਲ ਸਾਹਿਬ, ਕੀ ਮਸਲਾ ਬਣੇਗਾ ਜਿਹੜਾ ਅੱਜ ਤਹਿਸੀਲਦਾਰ ਸਾਹਿਬ ਬੈਠੇ ਵੀ ਨੇ, ਰਜਿਸਟਰੀਆਂ ਕਰੀ ਜਾਂਦੇ ਨੇ, ਕੀ ਗੱਲਬਾਤ ਬਣੀ ਹੈ?
ਅੱਜ ਕੀ ਸੀ ਜੀ, ਅੱਜ ਪਹਿਲਾਂ ਕਹਿੰਦੇ ਦੋ ਰਜਿਸਟਰੀਆਂ ਕਰਨੀਆਂ ਨੇ, ਕਹਿੰਦੇ ਡੇਰੇ ਦੀਆਂ ਰਜਿਸਟਰੀਆਂ ਨੇ ਕੋਈ।
ਅੱਛਾ।
ਅੱਧ ਬਾਅਦ ਕਹਿੰਦੇ ਹੁਣ 12-1 ਵਜੇ ਫੋਨ ਆ ਗਿਆ ਰੀਡਰ ਸਾਹਿਬ ਦਾ, ਕਹਿੰਦੇ ਦੋ ਦੋ ਸਾਰੇ ਪਾ ਲਓ।
ਅੱਛਾ।
ਹੁਣ ਇੱਕ ਵਕੀਲ ਸਾਹਿਬ ਦੀਆਂ ਰਜਿਸਟਰੀਆਂ ਹੋ ਰਹੀਆਂ ਨੇ, ਬਾਕੀ ਦੇ ਕਿਸੇ ਦੀਆਂ ਕਰਨੀਆਂ ਨੇ।
ਕਿਵੇਂ ਦੇਖਦੇ ਹੋ ਜਿਹੜਾ ਇਹ ਮਤਭੇਦ ਕੀਤਾ ਗਿਆ?
ਮਤਭੇਦ ਤਾਂ ਜੀ ਬਸ ਇਹਨਾਂ ਨੇ ਲੈ ਦੇ ਕੇ ਕਰੀ ਜਾਂਦੇ ਨੇ ਜਿਹੜੇ ਦੀ ਹੁੰਦੀ ਹੈ।
ਅੱਜ ਕਿੰਨੀ ਤਰੀਕ ਹੈ ਜੀ?
ਅੱਜ 28 ਤਰੀਕ ਹੈ ਜੀ। ਪਿਛਲੇ ਹਫਤੇ ਤੋਂ ਇੱਕ ਦਿਨ ਆਏ ਨਹੀਂ ਜੀ, ਉਦੋਂ ਬਾਅਦ ਹੁਣ ਜਿੱਦਣ ਆਏ ਨੇ ਉਦਣ ਪੰਜ ਛੇ ਰਜਿਸਟਰ ਇੱਕ ਵਕੀਲ ਸਾਹਿਬ ਦੇ ਹੋ ਰਹੇ ਨੇ, ਬਾਕੀ ਦੇ ਕਿਸੇ ਦੇ ਕਰਦੇ।
ਕੀ ਕਾਰਵਾਈ ਦੀ ਮੰਗ ਕਰਦੇ ਜੀ?
ਕਾਰਵਾਈ ਸਾਨੂੰ ਇਨਸਾਫ ਦਿਵਾਇਆ ਜਾਵੇ, ਲੋਕਾਂ ਦੇ ਜਿਹੜੇ ਹਰਾਸਮੈਂਟ ਹੋ ਰਹੇ ਨੇ ਕੰਮ ਨਿਬੜੇ ਜਾਣ।
ਕੀ ਨਾਮ ਹੈ ਜੀ?
ਤੇਜਿੰਦਰ ਸ਼ੇਖ ਹੈ ਜੀ। ਮੈਂ ਸੁਖਜਿੰਦਰ ਸਿੰਘ ਜੀ ਕੋਲ ਕੰਮ ਕਰਦਾ, ਔਲਖ ਸਾਹਿਬ ਕੋਲੇ।
ਓਕੇ।
ਤੇ ਰਜਿਸਟਰੀਆਂ ਦਾ ਸੀਗਾ ਅੱਜ, ਕੱਲੇ ਰਾਧੇ ਸ਼ਾਮ ਦੀਆਂ ਰਜਿਸਟਰੀਆਂ ਹੋ ਰਹੀਆਂ ਨੇ। ਸਾਨੂੰ ਸੁਬਾਹ ਕਹਿੰਦੇ ਵੀ ਆਪਾਂ ਦੋ ਰਜਿਸਟਰੀਆਂ ਕਰਨੀਆਂ ਨੇ ਕੱਲੀਆਂ ਜੀ।
ਅੱਛਾ।
ਜਿਹੜੀਆਂ ਕਿ ਬਾਬਿਆਂ ਦੀਆਂ ਨੇਗੀਆਂ, ਕੋਈ ਸਰਸ ਵਾਲੇ ਬਾਬੇ ਦੀਆਂ ਕਹਿ ਰਹੇ ਨੇ।
ਅੱਛਾ।
ਤੇ ਕਹਿੰਦੇ ਦੋ ਰਜਿਸਟਰੀਆਂ ਕਰਕੇ ਆਪਾਂ ਉਦੋਂ ਬਾਅਦ ਜਾਣਾ ਜੀ, ਕਹਿੰਦੇ ਸਾਡੀ ਇਲੈਕਸ਼ਨ ਡਿਊਟੀ ਆ।
ਅੱਛਾ।
ਜਦੋਂ ਅਸੀਂ ਆਏ ਤਾਂ ਦੇਖੋ 9-10 ਰਜਿਸਟਰੀਆਂ ਅੰਦਰ ਪਈਆਂ ਨੇ।
ਅੱਛਾ।
ਪਤਾ ਨਹੀਂ ਸਾਰੀਆਂ ਕਰਕੇ ਜਾਣਗੇ, ਕੀ ਕਰ ਰਹੇ ਨੇ। ਸਾਨੂੰ ਕਹਿੰਦੇ ਇਹ ਕੋਈ ਰਜਿਸਟਰੀ ਨਾ ਪਾਓ ਜੀ, ਅਸੀਂ ਰਜਿਸਟਰੀ ਕਰਨੀ ਨਹੀਂ ਜੀ।
ਕਿਵੇਂ ਦੇਖਦੇ ਹੋ ਬਈ ਜਿਹੜਾ ਮਤਭੇਦ ਹੈ, ਕੀ ਕਾਰਵਾਈ ਦੀ ਮੰਗ ਕਰਦੇ ਹੋ?
ਇਹ ਤਾਂ ਕਾਰਵਾਈ ਕਰਦੇ ਜੀ, ਸਾਡੀ ਇਨਸਾਫ ਦਿਵਾਇਆ ਜਾਵੇ ਸਾਨੂੰ ਜੀ, ਤੇ ਸਾਡੀਆਂ ਰਜਿਸਟਰੀਆਂ ਕਿਉਂ ਨਹੀਂ ਕਰ ਰਹੇ, ਇਹਨਾਂ ਨੂੰ ਪੁੱਛਿਆ ਜਾਵੇ ਜੀ।
ਤੁਹਾਨੂੰ ਬਾਅਦ ਦੇ ਵਿੱਚ ਤੁਸੀਂ ਮਿਲੇ ਵੀ ਹੋ, ਕੀ ਭਰੋਸਾ ਦਿੱਤਾ ਤਹਿਸੀਲਦਾਰ ਨੇ?
ਉਹ ਤਾਂ ਕਹਿ ਰਹੇ ਨੇ ਜੀ, ਕਹਿੰਦੇ ਜੀ ਤੁਹਾਨੂੰ ਟਾਈਮ ਦੇ ਦਾਂਗੇ ਜੀ, ਇਹ ਕਰ ਰਹੇ। ਦੇਖੋ ਜੀ, ਲੋਕ ਸਾਡੇ ਘਰਾਂ 'ਚ ਵੀ ਧਰਨੇ ਲਾਉਣਗੇ ਸਾਡੀਆਂ ਦੁਕਾਨਾਂ ਮੂਹਰੇ। ਅਸੀਂ ਕੀ ਕਹਾਂਗੇ ਉਹਨਾਂ ਨੂੰ, ਕੀ ਜਵਾਬ ਦੇਵਾਂਗੇ? ਤਹਿਸੀਲਦਾਰ ਆਇਆ ਨਹੀਂ ਜੀ। ਲੋਕ ਕਹਿੰਦੇ ਨੇ ਆ ਕੇ ਵੀ ਉੱਥੇ ਇਕੱਲੇ ਰਾਧੇ ਸ਼ਾਮ ਦੀਆਂ ਰਜਿਸਟਰੀਆਂ ਹੋ ਰਹੀਆਂ ਨੇ, ਤੁਹਾਡੀਆਂ ਰਜਿਸਟਰੀਆਂ ਕਿਉਂ ਨਹੀਂ ਕਰ ਰਹੇ ਜੀ?
ਕੀ ਕਾਰਨ ਹੈਗਾ, ਕੀ ਕਾਰਨ ਹੋ ਸਕਦਾ ਹੈ?
ਕਾਰਨ ਤਾਂ ਦੇਖੋ ਜੀ, ਉਹਨਾਂ ਨੂੰ ਪੁੱਛ ਕੇ ਪਤਾ ਲੱਗੂਗਾ ਆਪਾਂ ਨੂੰ।
ਤੁਹਾਨੂੰ ਪਤਾ ਹੀ ਆ, ਬਾਕੀ ਤੁਸੀਂ ਆਪ ਹੀ ਜਾਣਦਾਰ ਹੋ।
ਬਈ ਜੀ, ਕੀ ਨਾਮ ਹੈਗਾ?
ਸੰਦੀਪ ਸਿੰਘ ਜੀ।
ਸੰਦੀਪ ਸਿੰਘ, ਕੀ ਮਸਲਾ, ਹੱਥ ਦੇ ਵਿੱਚ ਤੁਹਾਡੇ ਰਜਿਸਟਰੀਆਂ ਫੜੀਆਂ ਹੋਈਆਂ ਨੇ ਕੁਝ?
ਅੱਜ ਬਈ ਰਿਸ਼ਤੀ ਕਰਵਾਉਣ ਆਇਆ ਸੀ ਮੈਂ, ਤੇ ਤਾਂ ਕਰਕੇ ਇਹਨਾਂ ਨੇ ਪਹਿਲਾਂ ਤਾਂ ਮੈਨੂੰ ਰਿਸ਼ਤੇ ਦਾ ਟਾਈਮ ਦਿੱਤਾ ਸੀਗਾ ਵੀ ਹੁੰਦੀ ਨਹੀਂ ਹੈਗੀ, 6 ਤਰੀਕ ਤੋਂ ਪਹਿਲਾਂ ਪਹਿਲਾਂ ਰਿਸ਼ਤੇ ਨਹੀਂ ਹੁੰਦੀ ਹੈਗੀ, ਵੀ ਇਲੈਕਸ਼ਨ 'ਚ ਡਿਊਟੀ ਆ। ਅੱਜ ਵਕੀਲ ਸਾਹਿਬ ਨੂੰ ਅੱਜ ਮੈਂ ਮਨੋਜ ਕੁਮਾਰ ਜੀ ਕੋਲ ਮੈਂ ਆਇਆ ਤਾਂ ਇਹਨਾਂ ਨੂੰ ਪਤਾ ਲੱਗਿਆ ਵੀ ਰਿਸ਼ਤੀਆਂ ਹੋ ਰਹੀਆਂ ਨੇ, ਰਾਧੇ ਸ਼ਾਮ ਵਕੀਲ ਦੀਆਂ ਇਕੱਲੇ ਦੀ ਰਿਸ਼ਤੀਆਂ ਹੋ ਰਹੀਆਂ ਦੀ, ਇਹਨਾਂ ਦੀਆਂ ਹੋ ਨਹੀਂ ਰਹੀਆਂ ਦੀ। ਜਦੋਂ ਤਹਿਸੀਲਦਾਰ ਸਾਹਿਬ ਨੂੰ ਜਾ ਕੇ ਮੈਂ ਮਿਲਿਆ ਤਾਂ ਕਹਿੰਦੇ ਵੀ ਦੋ ਇਹਨਾਂ ਦੇ ਕੋਈ ਐਸਡੀਐਮ ਸਾਹਿਬ ਦਾ ਫੋਨ ਆ ਇਹਨਾਂ ਰਿਸ਼ਤਿਆਂ 'ਚ ਤੇ ਦੋ ਰਿਸ਼ਤੀਆਂ ਕੋਈ ਜੇਈ ਸਾਹਿਬ ਦੀਆਂ ਕਹਿ ਰਹੇ ਨੇ। ਤਾਂ ਕਰਕੇ ਆਮ ਆਦਮੀ ਤਾਂ ਇੱਥੇ ਫਿਰ ਕੋਈ ਸੁਣਵਾਈ ਨਹੀਂ ਹੈਗੀ, ਇਕੱਲੇ ਸਿਫਾਰਸ਼ ਵਾਲੀਆਂ ਰਿਸ਼ਤੀਆਂ ਹੋ ਰਹੀਆਂ ਨੇ ਇਹਨਾਂ ਕੋਲ ਤਾਂ।
ਕਿਵੇਂ ਦੇਖਦੇ ਹੋ ਜਿਹੜਾ ਮਤਭੇਦ ਹੈਗਾ ਇਹ ਆਮ ਲੋਕਾਂ?
ਮਤਭੇਦ ਤਾਂ ਹੁਣ ਤੁਹਾਨੂੰ ਪਤਾ ਹੀ ਲੱਗ ਰਿਹਾ ਹੈਗਾ, ਐਸਡੀਐਮ ਦਾ ਫੋਨ ਆ ਗਿਆ ਤਾਂ ਰਿਸ਼ਤੀ ਹੋਊਗੀ ਜਾਂ ਕਿਸੇ ਡੀਸੀ ਦਾ ਫੋਨ ਆ ਗਿਆ ਤਾਂ ਰਿਸ਼ਤੀ ਹੋਣਾ। ਆਮ ਬੰਦਾ ਕਿਹਦੇ ਕੋਲ ਸਿਫਾਰਸ਼ ਕਰੂਗਾ ਜਾ ਕੇ?
ਕਿਸੇ ਦੇਣ ਲੈਣ ਦੀ ਮੰਗ ਕੀਤੀ ਜਾਂਦੀ ਕੋਈ?
ਦੇਣ ਲੈਣ ਦੀ ਤਾਂ ਵੀਰੇ ਬਾਅਦ ਚ ਹੁੰਦੀ ਹੈ, ਪਹਿਲਾਂ ਰਿਸ਼ਤੇ ਦੀ ਨਹੀਂ ਚੱਕਦੇ ਤੇ ਛੇਤੀ ਦੀ ਸਿਫਾਰਸ਼ ਤੋਂ ਬਿਨਾਂ ਤਾਂ ਰਿਸ਼ਤੇ ਨਹੀਂ ਹੁੰਦੀ ਹੈਗੀ।